ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਬਈ, ਕੰਮ ਚੱਲਦੇ ਆਪਣੇ। ਅੱਜ ਆਪਣਾ ਕੰਮ ਚੱਲਦਾ ਬਿਜਲੀ ਵਾਲਿਆਂ ਦਾ ਤੇ ਪਲੰਬਰ ਵਾਲਿਆਂ ਦਾ, ਤੇ ਉਹ ਦਿਖਾਉਂਦਾ ਤੁਹਾਨੂੰ ਮੈਂ। ਇੱਧਰ ਆਮ ਨੱਚੇ ਰੇਤਾ ਵੀ ਲਿਆਇਆ ਤੇ ਤੇ ਇਹ ਤੋਂ ਬਾਅਦ ਇਹ ਰੇਤਾ ਹੋਣਾ ਦੂਆ ਚਨਾਈ 'ਚ ਕੰਮ ਆਉਣਾ, ਤੇ ਇੱਕ ਸ਼ਾਮ ਨੂੰ ਹੋਰ ਰੇਤਾ ਆਉਣਾ, ਉਹ ਆਪਣਾ ਲਪਾਈ 'ਚ ਕੰਮ ਆਉਣਾ। ਜਿਹੜਾ ਇਹਨੇ ਕੱਲ੍ਹ ਵੀਡੀਓ ਪਾਈ ਸੀਗੀ ਮੈਂ ਕਿ ਆਪਣਾ ਟੋਆ ਪੱਟ ਆਉਣਾ, ਉਹ ਇਹਨੇ ਕੰਮ ਅਸੀਂ ਰੋਕਤਾ। ਉਹ ਫਿਰ ਨਾ ਜਦ ਫਿਰ ਟੋਆ ਪੱਟ ਆਉਣਾ, ਫਿਰ ਆਪਣਾ ਨਾ ਰੇਤਾ ਤੇ ਦੂਈ ਉਹਦਾ ਲਪਾਈ ਵਾਲਾ ਰੇਤਾ ਅੰਦਰ ਨਹੀਂ ਵੜ ਹੋਣਾ। ਹੁਣ ਆਪਾਂ ਨੇ ਆਹ ਰੇਤਾ ਵੀ ਐਨ ਕਰਾ ਲੈਣਾ ਸਾਰਾ ਭਰ ਕੇ ਦੋ ਸੌ ਫੁੱਟ, ਤੇ ਆਪਣਾ ਦੂਆ ਰੇਤਾ ਵੀ ਉਰੇ ਕਢਵਾ ਲੈਣਾ ਆਪਣਾ ਆਪਣਾ ਲਪਾਈ ਵਾਲਾ ਉਹ ਵੀ। ਫਿਰ ਉਹ ਤੇ ਬਾਅਦ ਫਿਰ ਆਪਾਂ ਨੇ ਉਰੇ ਪੱਟ ਲੈਣਾ ਆਪਣਾ ਉਹਦੇ ਵਾਲਾ ਟੋਆ ਲੈਟਰਿੰਗ ਵਾਲਾ, ਤੇ ਇੱਧਰੋਂ ਫਿਰ ਆਪਣਾ ਕੰਧ ਵਾਲੀ ਨਿਊ ਵੀ ਪੱਟ ਲੈਣੀ ਵਿੱਚ, ਫਿਰ ਆਪਣਾ ਆਹ ਲੱਗ ਜੂਗੇ ਵਿੱਚ ਆਪਣੀ ਨਿਊ ਭਰ ਕੇ ਇੱਧਰ ਨੂੰ ਦਰਵਾਜ਼ਾ ਕੱਢ ਲੈਣਾ ਫਿਰ ਆਪਾਂ ਨੇ, ਹੈ ਨਾ। ਫਿਰ ਬਾਅਦ ਚੋਂ ਟਰਾਲੀ ਨਹੀਂ ਵੜਨੀ ਆਪਣੀ, ਜਾਂ ਫਿਰ ਆਪਾਂ ਨੇ ਇੱਧਰ ਨਿਊ ਨਾ ਪਟਾ ਲਈ। ਤੇ ਅੰਦਰ ਵੀ ਤੁਹਾਨੂੰ ਦਿਖਾਉਂਦਾ ਮੈਂ, ਦੋ ਕਮਰੇ 'ਚ ਬਿਜਲੀ ਵਾਲਾ ਕੰਮ ਤਾਂ ਹੋ ਗਿਆ, ਇੱਕ ਕਮਰੇ 'ਚ ਹੋ ਗਿਆ, ਦੂਏ 'ਚ ਚੱਲ ਰਿਹਾ, ਦੂਏ 'ਚ ਥੋੜ੍ਹਾ ਜਿਹਾ ਰਹਿ ਗਿਆ। ਆਹ ਕੰਧ ਜਿਹੜੀ ਰਹਿੰਦੀ ਸੀ ਉਹ ਵੀ ਸਿਰੇ ਲੱਗ ਚੱਲੀ। ਆਹ ਕਮਰੇ 'ਚ ਤਾਂ ਹੋ ਗਈ ਐਨ ਲੱਗੀ ਸਿਰੇ। ਹਾਂ, ਬਸ ਟਾਇਲ ਲੱਗੂਗੀ ਉੱਪਰ, ਹੈ ਨਾ, ਆਪਣਾ ਉਹ ਲੱਗੂਗੀ ਟਾਇਲ। ਇੱਧਰ ਵੀ ਪੈ ਗਈਆਂ ਪਾਈਪਾਂ, ਤੇ ਇੱਧਰ ਵੀ ਨਿਸ਼ਾਨੀਆਂ ਲਾਤੀਆਂ। ਨਿਬੜ ਗਿਆ ਇਹਨਾਂ ਦਾ, ਆਹੀ ਰਹਿ ਗਈ ਉੱਪਰ ਰਹਿ ਗਈ।
ਬਸ ਇੱਕ ਡੱਬੀ ਉੱਪਰ ਲੈ ਗਈ ਬਸ ਹੋ ਗਿਆ। ਬਾਕੀ ਤਾਂ ਹੋ ਗਿਆ।
ਬਾਕੀ ਫਿਰ ਹੁਣ ਗੱਬਲੇ ਕਮਰੇ ਨੇ ਗੱਬੇ ਫਿਰ ਹਾਲ 'ਚ
ਹੈ। ਹਾਂ ਗੱਬੇ। ਹਾਂਜੀ ਹਾਂਜੀ, ਨਹੀਂ ਕਮਰੇ ਕੱਢੂੰਗਾ ਪਹਿਲਾਂ।
ਅੱਛਾ ਕਮਰੇ
ਹੂੰ।
ਇੱਧਰ ਵੀ ਚੱਲਦਾ ਇੱਦਾਂ। ਹਾਲੇ ਇਹ ਅੱਜੇ ਲੱਗੇ ਆ, ਜਿਹੜੇ ਬਿਜਲੀ ਵਾਲਾ ਬਾਈ ਸੀਗਾ ਉਹ ਕੱਲ੍ਹ ਲੱਗੇ ਸੀਗੇ ਨਾ, ਹਾਲੇ ਅੱਜ ਕੰਮ ਸ਼ੁਰੂ ਕਰਿਆ ਇਹਨਾਂ ਦਾ, ਲੱਗ ਜਾਣਾ ਅੱਜ ਟਾਈਮ ਹਾਲੇ।
ਲੋ ਬਾਈ, ਆਹ ਟਰਾਲੀ ਤਾਂ ਆਪਣੀ ਹੋ ਗਈ ਖਾਲੀ। ਮੈਂ ਝਾੜੂ ਵੱਜ ਰਿਹਾ ਵਿੱਚ ਤੇ ਨਾਲੇ ਖੜਾ ਹੋਣਾ ਟਰੈਕਟਰ, ਨਾਲੇ ਖੜਾ ਹੋਣੀ ਆਪਣੀ ਟਰਾਲੀ। ਹੁਣ ਜਿਹੜਾ ਆਪਣਾ ਉਰੇ ਪਾਣੀ ਵਾਲਾ ਟੈਂਕਰ ਤਾਂ ਹੁਣ ਉਹਦੀ ਤਾਂ ਲੋੜ ਹੈ ਨਹੀਂ ਆਪਾਂ ਨੂੰ ਇੰਨੀ। ਆਪਣੇ ਦੋ ਆ ਹੈਗੇ ਆ ਡਰਮ, ਉਹਨਾਂ ਨਾਲ ਸਰ ਜਾਣਾ। ਟੈਂਕੀ ਕੱਢ ਕੇ ਨਾ ਬਾਹਰ ਰੱਖਤੀ। ਆਹ ਬਈ ਇਹ ਵੀ ਜਸ਼ਨ ਦੇ ਛੱਡਿਆ ਹੋਣੀ ਹੁਣ। ਤੇ ਇਹਦੇ ਮੂਹਰੇ ਦੇਖਦੇ ਆ ਜੇ ਲੋਟ ਆ ਗਿਆ ਤੇ ਉਹ ਖੁੰਝੇ ਕਰਾਵਾਂਗੇ ਰੇਤਾ, ਜੇ ਟਰੈਕਟਰ ਮੁੜ ਗਿਆ। ਨਹੀਂ ਇਹਦੇ ਮੂਹਰੇ ਗਿਰਨੀਆਂ ਪੈਣੀਆਂ। ਮੂਹਰੇ ਇੱਟਾਂ ਉੱਟਾਂ ਹੀ ਲਾ ਕੇ ਐ ਸੈਟਿੰਗ ਕਰ ਦੇਣੀ। ਤੇ ਬਿਜਲੀ ਬਾਈ ਨੇ ਦੋ ਕਮਰੇ ਕਰਤੇ ਪਿਛਲੇ, ਤੇ ਕੱਲ੍ਹ ਤੇ ਆਪਣੀ ਲਪਾਈ ਸ਼ੁਰੂ ਹੋ ਜਾਣੀ ਫਿਰ। ਬਾਈ ਆਹ ਕਮਰੇ 'ਚ ਲੱਗਿਆ ਹੋਇਆ ਇੱਧਰ ਗੱਦੇ ਕਰਦ ਢਾਲੀ ਵੀ ਔਰ ਝੀਰੀਆਂ ਕੱਢ ਰਿਹਾ ਉਹ ਦੇਖੋ। ਸਾਹ ਲੈਣਾ ਵੀ ਔਖਾ। ਤੇ ਇੱਧਰ ਤਾਂ ਹੋ ਗਿਆ ਡਨ ਆਪਣਾ ਸਾਰਾ। ਇੱਧਰ ਵੀ ਛੱਡਤਾ ਪੁਆਇੰਟ। ਲੈ ਵੀ ਕੰਧ ਐਨ ਸਿਰੇ ਲੱਗ ਗਈ। ਚਲੋ ਬਈ ਅੱਜ ਹੈਗੀ ਗੁਰਪੁਰਬ ਤੇ ਮੰਮੀ ਜੀ ਦੀਵੇ ਤੇ ਮੰਮੀ ਦੀਵੇ ਬਾਲੇ ਦੀਵੇ ਬਾਲੇ ਤੇ ਅਸੀਂ ਬੰਬ ਬਚਾ ਲਏ ਸੀਗੇ ਦੀਵਾਲੀ ਦੀਵਾਲੀ ਨੂੰ ਕਿ ਗੁਰਪੁਰਬ ਨੂੰ ਚਲਾਵਾਂਗੇ। ਤੇ ਹੁਣ ਆਪਣੇ ਝੀਰੇ ਆਉਣੇ ਵਾਲੇ ਫੇਰ ਚਲਾਉਂਦੇ ਹੁਣ ਬੰਬ। ਸ਼ੂਟਰ ਇੱਕ ਸ਼ੂਟਰ ਪਿਆ, ਬਾਕੀ ਬੜੇ ਬੰਬ ਪਏ। ਚਲੋ ਤੁਹਾਨੂੰ ਦਿਖਾਉਂਦਾ ਬਾਕੀ ਸਾਰੇ। ਲੋ ਵੀ ਇੰਨੇ ਬੰਬ ਬਚ ਗਏ ਸੀਗੇ ਸਾਡੇ ਕੋਲ। ਆਹ ਪਿਆ ਤੇ ਥੱਲੇ ਇੱਕ ਆਹ ਪਿਆ, ਤੇ ਥੱਲੇ ਹੋਰ ਪਿਆ ਹਲੇ ਸਾਡੇ ਕੋਲ। ਇਹ ਵੀ ਇਹ ਚੋਂ ਵੀ ਬਚੇ ਜਾਣੇ ਸਾਡੇ ਹਲੇ। ਤੇ ਚਲਾਈਏ ਹੁਣ। ਇਹ ਪੰਜ ਹਜ਼ਾਰ ਹੈ ਪੁਨਗਾ ਛਾਪ ਦੀ ਲੜੀ, ਪੰਜ ਹਜ਼ਾਰ ਐਚ ਪੀ। ਦੇਖਦੇ ਕਿੰਨੀ ਧੱਕ ਬਣਦੀ ਬਈ। ਲਓ ਬਈ ਸਾਡਾ ਇੱਕ ਇੱਕ ਬੰਦਾ ਤਾਂ ਪਹੁੰਚ ਗਿਆ।
ਠੀਕ ਹੈ।
ਬਹੁਤ ਦੇਖੀ ਬੰਬ ਆਹ।
ਕਿੱਥੇ? ਲੈ, ਇਹ ਤਾਂ ਸਾਰੀ ਰਾਤ ਨਹੀਂ ਮੁੱਕਣੇ।
ਹਾਂ ਵਾਧੂ ਹੈ।
ਵਾਧੂ ਵਾਧੂ।
ਚੱਕ ਲੈ ਦੇਖ, ਹੈਗੀ ਜਾਨ, ਦੇਖ ਚੱਕ ਕੇ। ਇੱਕ ਤਾਂ ਚੱਕੋ ਇਹਨੂੰ, ਦੂਆ ਔਖਾ। ਉਹ ਚੱਕ ਕੇ ਦੇਖ,
ਇੱਕ ਹੱਥ ਨਾਲ ਚੱਕੂਗਾ ਨਾਲੇ।
ਦੇਖ ਚੱਕ ਕੇ। ਆਹ ਚੱਕ ਲਿਆ ਫਿਰ ਤਾਂ।
ਹਾਂ, ਆ ਫੜ ਚੱਕ।
ਉਹਦਾ ਸਟਾਈਲ ਦੇਖੋ ਵੀ ਮੁੰਡੇ ਦਾ, ਆ ਕੇ ਚੱਕ ਲਿਆ।
ਅਗਰਬੱਤੀ।
ਲੈ ਫਿਰ ਚਲਾਈਏ, ਆ ਚਲਾ ਦਈਏ ਬੜਾ ਹੀ
ਹਾਂ,
ਲੱਭ ਕੋਈ। ਮਗਰ ਇੱਧਰ ਨੂੰ ਮੂੰਹ ਕਰ ਲੈ ਯਾਰ ਉਹਦਾ।
ਠੀਕ ਆ, ਬੱਲੇ ਪਤਾ।
ਹਾਂ ਲੈ ਸ਼ੂਟਰ ਵੀ ਪਿਆ ਸਾਡੇ ਕੋਲ ਇੱਕ ਸੌ ਕਿੰਨੇ ਸ਼ੋਟ ਵਾਲਾ,
ਆਏ
ਸੌ ਸ਼ੋਟ ਵਾਲਾ।
ਆਏ
ਦੇਖ ਲੈ ਕਿੱਧਰ ਨੂੰ ਲੋਟ ਲੱਗਦੀ।
ਯਾਰ ਆਏ ਫਿਰ ਕਿੱਥੇ ਫਸਾਈ ਹੈ?
ਉਹ ਖੁੰਝੇ ਰੱਖ ਲੈ, ਜਿਹੜੀ ਖੁੰਝੇ ਦੇ ਇੱਧਰੋਂ ਸਾਰੇ ਪਾਸੇ ਰੈਟ ਆਈ ਜਾਵੇ। ਉਹ ਖੁੰਝੇ ਵਾ ਉਹ ਬੱਲਾਂ ਪਰ ਰੱਖ ਦੋ ਆਪਾਂ। ਇੱਕ ਬੰਦੇ ਨੇ ਪਹਿਲਾਂ ਹੀ ਚਲਾਤਾ, ਚਲਾਤਾ ਇਹ ਇਹਨੇ,
ਉਰੇ ਕੋਈ ਹੈਗਾ ਤਾਂ ਫਿਰ ਚੱਕੇ ਲਿਆਉਣਾ
ਕਿਹਨੇ ਚਲਾਤਾ ਇਹ?
ਤੈਂ ਚਲਾਇਆ ਯਾਰ, ਇਹ 'ਚ ਖਤਰਾ ਹੈ।
ਨਹੀਂ।
ਮੈਂ ਕਿਹਾ ਡੱਬੀ ਦੇ ਯਾਰ ਜੇ ਹੈਗੀ ਆ। ਉਹ ਇੱਕ ਨਾ ਟਾਈਮ ਬਹੁਤ ਲਾਉਣਾ ਤੂੰ ਡੱਬੀ।
ਕਾਹਦਾ ਖਤਰਾ ਯਾਰ? ਕਾਹਦਾ ਖਤਰਾ ਉਰੇ?
ਉਹ ਯਾਰ ਮੈਂ ਚਲਾਇਆ।
ਯਾ ਮੈਂ ਚਲਾਉਂਗਾ, ਤੂੰ ਦੇ ਡੱਬੀ ਯਾਰ।
ਭਗਾ ਕੇ ਮਾਰੀ।
ਇਹ ਉਹੀ ਕਿਆ ਸ਼ੈਂਪੀ ਕਿੱਥੇ ਆ? ਦਿਮਾਗ ਖਰਾਬ ਕਰਿਆ।
ਅਗਰਬੱਤੀ ਨੂੰ ਨਾ ਬਲਦੀ ਰੱਖ ਲੈ, ਹੱਥ ਮਾਰ ਕੇ ਨਾ ਝਾੜ ਉਹਨੂੰ, ਚੱਕ ਐਕਣਾ ਹੀ ਬਲਦੀ ਰੱਖ ਲੈ,
ਹਾਂ ਚੱਕਦਾ ਫਿਰ।
ਚੱਕ
ਇਹਦਾ ਸਦਾਈ ਆ ਯਾਰ।
ਬਲਦੀ ਰੱਖ ਲੈ ਉਹਨੂੰ। ਕਿੱਥੇ ਗੇਰਤੀ ਸਾਲੇ ਨੇ?
ਉਹ ਗੇਰ ਤੇ ਸ਼ੈਂਪੀ ਸਦਾਈ ਆ ਇਹ।
ਲਾ ਦੇ, ਲਾ ਦੇ
ਚੱਕ ਲਾ।
ਉਹਦਾ।
ਆਈ ਬੋ
ਨਹੀਂ ਨਹੀਂ
ਬਸੰਤ ਵਾਲੇ ਦਿਨ, ਬਸੰਤ ਵਾਲੇ ਦਿਨ ਕਰਨੀ ਆਪਾਂ ਨੇ।
ਹੂੰ
ਉਹ ਇਹ ਜਿਹਾ ਮੈਂ
ਮੈਂ ਕਿਹਾ ਆਹ ਹੱਥ 'ਚ ਵੜ ਕੇ ਮੈਂ ਰੀਲ ਬਣਾਉਣੀ ਆ।
ਲੈ ਵੀ ਅਗਰਬੱਤੀ ਨਾਲੇ ਚਲਾਤਾ ਹੈ।
ਇੱਕ ਹੱਥ 'ਚ ਵੜ ਕੇ ਰੀਲ ਬਣਾਉਣੀ ਇਹਦੇ ਨਾਲ ਦਾ ਮੈਨੂੰ ਦੇ ਕਿੱਥੇ ਆ।
ਫੁੱਕ ਜਾਣਾ ਤਾਂ ਇਹਦੇ ਨਾਲ।
ਨਹੀਂ ਨਹੀਂ ਦੇ
ਮੈਂ ਤਾਂ ਤਾਂ ਪਿੱਛੇ ਹੋ ਗਿਆ, ਜੈਕਟ ਨਵੀਂ ਆ, ਕੱਪੜਿਆਂ ਦਾ ਕੰਮ।
ਇਹਦਾ ਖੋਲ ਦੋ।
ਆਉਣੇ ਦੇ ਮੇਰੀ। ਚੱਲ ਓਏ,
ਉਹ ਚਮੱਕਾ ਜਿਹਾ ਲੱਗ ਗਿਆ ਹੁਣ ਬੀ ਐਨ ਲਾ ਲਿਆ ਲਾ
ਨਾ, ਤਿੰਨ ਵਾਲਾ ਇਹ ਕਿੰਨੇ ਵਾਲਾ? ਇੱਕ ਵਾਲਾ, ਤਿੰਨ ਵਾਲਾ।
ਇਹ ਪਤਾ ਨਹੀਂ ਕਿਹੜਾ ਏ, ਕਹਿੰਦੇ ਬੜਾ ਭਾਈ ਐ। ਉਹਨੇ ਆਉਂਦਾ ਸਾਹਿਬ ਫਲੈਸ਼ ਮਾਰ ਲੈ।
ਹੂੰ
ਛੱਡ ਜਾ।
ਬੰਦ ਕਰਤੀ। ਲੈ
ਚੱਲੂਗਾ ਚੱਲੂਗਾ।
ਪੈਗ ਲਾ ਕੇ ਇਹਨੂੰ ਲਾ ਦੇ।
ਆਹ ਬੰਬ ਘੈਂਟ ਤਾਂ ਹੈਗਾ।
ਯਾਰ ਦੋ ਦਾ ਇੱਕ ਅੱਧਾ ਹੋਰ ਛੋਟੀਆਂ ਕਿੱਥੇ ਆ?
ਸਰਾ ਦਾ ਹੈ।
ਆ ਆ ਆ ਨਜ਼ਾਰੇ ਦਾ
ਛੁਰਕਣੀਆਂ ਪਟਾਕੀਆਂ ਜਾਂ ਮੈਂ ਉਹੀ ਚਲਾਈ ਜਾਣੀ ਆ।
ਲੋ
ਰੀਲ ਬਣ ਗਈ। ਉਹ ਸ਼ੈਂਪੀ ਸ਼ੈਂਪੀ
ਹਾਂ
ਇਹ ਪਿੱਛੇ ਨੂੰ ਗੋਲੀ ਗੋਲੀ ਅਨਾਰ ਹੈਗਾ ਇਦਾਂ ਦਾ ਹੋਰ।
ਚਲਾ ਦੀ ਮੱਛੀ ਹੈਗਾ ਵਿੱਚੇ ਪਏ ਸਾਰਾ।
ਮੈਂ ਚਲਾਦਾ, ਮੇਰੀ ਵੀਡੀਓ ਬਣਾਈ
ਲੈ ਲੈ
ਇਹਦੇ ਵਿੱਚ ਆ ਦੇਖ, ਉਹਦੇ ਨਾਲ ਦਾ ਹੀ ਚਾਹੀਦਾ।
ਉਹ ਖੜ ਦੇ, ਇੱਕ ਹੋਰ ਚੱਲਣਾ।
ਨਾਲੇ ਹੈ ਆਹੋ।
ਹਾਂ, ਹੱਥ 'ਚ ਫੜ ਕੇ ਹੀ ਮੈਂ ਚਲਾ ਲੈਣਾ, ਦੋਨੇ ਜਣੇ।
ਓਹੋ
ਮੱਛੀ ਅੱਗ ਪੈ ਗਈ।
ਚੱਲੂਗਾ ਚੱਲੂਗਾ, ਮੱਛੀ ਨੂੰ ਅੱਗ ਪੈ ਗਈ।
ਬਈ ਪੈਕਿੰਗ ਤਾਂ ਫੇਰ ਮੰਗ ਕਰੀ ਦੀ ਆ ਭੈਣ ਚੋਦ ਦੀ।
ਹੋਰ ਚੱਲਣ ਲੱਗਿਆ ਛੋਟਾ।
ਛੋਟਾ ਭਾਈ
ਹੈਗੀ ਜਾਨ?
ਜਾਨ ਹੈਗੀ ਆ।
ਉਹ ਹੈਗੀ ਓਏ।
ਉਹ ਮੇਰੇ ਵਾਲੇ ਕਿੱਥੇ ਗਏ ਤੱਕ ਚੱਲਿਆ ਨਹੀਂ।
ਚੱਲਿਆ ਨੀ ਘੁਮਾ ਰਿਹਾ ਤੇਰੇ
ਤੇਰੇ ਨਾਲ ਚਲਾ। ਲੈ।
ਠੀਕ ਹੈ ਬਚ ਗਈ ਇਹਦੀ ਕਾਲੀ ਜਵਾਨ ਆਈ ਯਾਰ ਅਗਲੇ ਤੇ ਕੁਝ ਵੀ ਨਹੀਂ ਚੱਲ।
ਇਹ ਕਿਤੇ ਚੱਲਣਾ ਤੇ ਜੀ ਬੱਤੀ ਨੂੰ ਅੱਗ ਲਾਓ।
ਉਹ ਬਾਲ ਤਾਂ ਲੈਣ ਦੇ ਕਰ ਉਹਨੂੰ, ਆਪਣੇ ਭਰਨਾ ਗੇਰ ਨਹੀਂ।
ਇਹੋ ਜਿਹੇ ਸੈਂਪਲ ਬਈ ਤੁਹਾਡੇ ਪਿੰਡਾਂ 'ਚ ਵੀ ਹੋਣੇ, ਦੇਖੋ।
ਉਹ ਉਹ ਆ ਸੀਨ ਕੱਢ ਦੇ।
ਉਹ ਭੈਣ ਦੀ
ਆ ਦੇਖੀ ਤੇ ਚੱਲਿਆ ਉਹ ਇਹਨੂੰ ਨਾ
ਜਿਹੜੀ ਇਹ ਗੱਲ ਆਦਾ
ਲੈ ਵੀ ਚਲਾਈ ਹੁਣ ਸ਼ੂਟਰ ਕਿੰਨੇ ਵਾਲਾ ਦੇਖੀ ਕਿੰਨੇ ਆ?
ਭਾਈ ਪਤਾ ਨਹੀਂ ਹੁਣ ਕਿੰਨੇ ਵਾਲਾ ਇਹ ਇਹ ਵੀ ਲਿਖਿਆ ਵਾ ਹੋਣਾ।
ਇੱਕ ਦੋ ਤਿੰਨ ਚਾਰ ਵਾਲਾ, ਚਾਰ ਕਿਆ ਪਤਾ।
ਉਹ ਦੇਖਿਓ ਮੜਾ ਜਿਹਾ ਨਾ ਚੱਲਣ ਲੱਗਿਆ।
ਉਹ ਇੱਧਰ ਨਾ ਗਿਆ ਸੀ।
ਉਹ ਆਣਾ ਚਲਾ ਸੀ, ਰੁਕ ਜਾ।
ਯਾਰ ਇੱਕ ਤਾਂ ਉਹਦੇ ਵੱਜਦਾ ਹੀ ਬਹੁਤ ਕੁਝ
ਉਹ ਚੱਕੀ ਯਾਰ ਸਿੰਘਾਂ ਡੱਬੀ ਲਾ ਲਾ ਉਹਨੂੰ ਆ ਕੇ,
ਵੀ ਬਸ ਉਹ ਆ ਫੁਲਕੜੀਆਂ ਲਾ ਕੇ ਉਹਨੂੰ ਅੱਗ ਇਹਨੂੰ ਅੱਗ ਲਾ ਦੇ ਛੇਤੀ ਛੇਤੀ, ਇਹਨੂੰ ਅੱਗ ਲਾ ਦੇ ਛੇਤੀ ਛੇਤੀ, ਲਾ ਛੇਤੀ ਛੇਤੀ।
ਲਾ ਦੇ ਲਾ ਦੇ ਲਾ ਦੇ
ਉਹ ਯਾਰ ਉਹ ਤਾਂ ਹੈ ਉਹ ਬਹੁਤ ਕੁਝ ਯਾਰ ਵੱਜਣੇ ਨੂੰ।
ਧਿਆਨ ਨਾਲ। ਉਹ ਲਾਈ ਵਣੀ ਅੱਗੇ ਯਾਰ ਇਹਨੂੰ
ਕਾਨੂੰ
ਇਹ
ਇੱਕ ਪਾਸੇ ਤੇ ਲਾਈ।
ਲੈ ਦੇ ਓਏ।
ਆਹ ਸਾਲਾ ਪੁੱਠਾ ਪਾਇਆ ਬਸਲਿਆਂ ਨੇ, ਪੁੱਠਾ ਪਾਇਆ ਵਾ ਇੱਕ ਮਨ।
ਕਿਆ ਕਰਿਆ ਵਾ? ਨਹੀਂ
ਆਹ ਦੇਖ ਪਰ ਊਂ ਆਇਆ ਵਾ, ਉੱਪਰ ਆਇਆ ਵਾ।
ਉਹ ਆਇਆ ਵਾ। ਆਹ ਲੈ ਇੱਕ ਸਾਈਡ ਤੇ ਲਵਾ ਲਾ।
ਓਏ ਆਪਣੀ ਰੀਲ ਬਣਾ ਛੇਤੀ ਕਰ, ਇੱਕ ਬੰਬ ਹੋਰ ਚੱਲਣ ਲੱਗੇ।
ਉਹ ਯਾਰ
ਜਸ਼ਨ ਬਣਾਉਂਗਾ ਉਹ ਡੱਬੀ ਦਾ ਤੇਰੇ ਕਿਹਦੇ ਕੋਲ ਆ?
ਬਣਾ ਦੇ ਬ- ਬੱਬੇ ਉਹ ਕਿਤੇ ਡੱਬੀ
ਆ ਚਲਾਉਣੇ ਆ, ਮੇਰੇ
ਉਹ ਲੈ
ਇਹਨੂੰ ਭੈਣ ਚੋ ਪਰੇ ਲੈ ਜਾ ਇਹਨੂੰ।
ਕੋਲ ਆ ਡੱਬੀ, ਨਹੀਂ ਚਲਾਇਆ।
ਜਸ਼ਨ ਬਣਾ, ਆਪਾਂ ਦੋ ਕਰ ਉਹਨੇ ਬਣਾ।
ਇਹ ਬਣਾਉਂਗੇ ਇਹ ਕਹੇ ਬਣਾ ਦੇ ਯਾਰ।
ਉਹ ਚਲੋ ਪਰੇ ਭਈਏ ਤੇਰੇ ਥੱਪੜ ਦੇ।
ਉਹ ਦੇਖੋ ਨਾ ਚਲਾਓ ਪੈ ਗਏ।
ਉਹ ਪਿੱਛੇ
ਨਾ ਡੱਬੀ ਬਣਾ ਦੇ ਆਪਣੇ ਫੋਨ ਤੇ ਯਾਰ ਮੇਰੀ।
ਆਪਨੇ ਬਣਾਈ ਆਪਣੇ ਫੋਨ ਚ।
ਮੇਰੇ ਵਾਲੇ ਤੇ ਛੋਟੇ ਜਿਹੇ ਸੀ ਬਸ,
ਉਹ ਆਇਆ ਪਾ ਗਿਰਨ ਲੱਗ ਗਿਆ ਉਹ।
ਉਹਦੇ ਬਾਅਦ ਗਿਰ ਗਿਆ ਨਾ ਮੜਾ ਜਾ ਉਹਨੇ ਚੱਲ ਪਿਆ। ਉਹ ਇੱਕ ਵਿੱਚ ਗਿਆ ਵਿੱਚ,
ਉਹ ਇੱਕ ਗਿਰ ਗਿਆ ਵਿੱਚ।
ਲੈ ਫਿਰ ਲਾ ਦੇ, ਛੇਤੀ ਲਾ ਦੇ।
ਇੱਕ ਵਿੱਚ ਗਿਆ ਵਿੱਚ।
ਲੈ ਦੇ ਦੇ, ਉਹ ਇਹਦੇ ਨਾਲ ਵਧੀਆ ਲੱਗੀ ਸੀ ਯਾਰ।
ਉਹ ਇਹਨੇ ਗੇਲੀ ਲਾਉਣੀ।
ਲੈ
ਉਹ ਸਦਾਈ।
ਉਹ ਚੱਕੀ ਪੈਪ ਫੂਕਦਾ।
ਮੈਂ ਮੂੰਹ
ਨਹੀਂ ਫੁਕਦਾ।
ਚੱਲ ਆਪਣੇ ਬਣਾ।
ਬਣਾ ਦੇ, ਬਣਾ ਦੇ।
ਉਹ ਖੜ ਜਾ,
ਇੱਕ ਨੂੰ ਨਹੀਂ, ਦੋ ਨੂੰ।
ਦੇਖ ਕਿਆ ਕਰਦਾ ਹੈ।
ਲੈ ਵੀ
ਇਹ ਬਾਈ ਸਾਡੇ ਜਸ਼ਨ ਮਾਨ ਨੇ, ਜਸ਼ਨ ਮਾਨ ਨੇ ਇਹ ਬੰਬ ਚਲਾਇਆ।
ਆ ਲੈ ਕਰਤਾ ਉਹੀ ਕੰਮ।
ਚੱਲ ਆ ਜਾ ਯਾਰ, ਵੀਡੀਓ ਤਾਂ ਬਣਾ ਦੇ ਸਾਡੀ, ਉਹ ਰੱਖੀ ਆ ਟਰੱਕ।
ਉਹ ਬੰਬ ਦਾ ਚੱਲ ਲੈਣ ਦੇ ਇੱਕ।
ਪਾਸੇ ਹੋ ਜਾ।
ਬੰਬ ਨਹੀਂ ਚੱਲਦੇ ਹੈਗੇ।
ਹਾਂ
ਇਹ ਵੀ ਨਹੀਂ ਚੱਲਦਾ, ਇਹ ਤੇਰੇ ਨਾਲ ਦੀ ਚੱਲਦਾ।
ਛੁਰਕਣ ਛੜਕਣ ਹੈਗੀ ਆ ਕਿ ਨਹੀਂ?
ਚੱਲੂਗਾ।
ਹਾਂ,
ਮੈਂ ਕਿਹਾ ਹੈਗੀ ਆ
ਆ ਵੀ ਵਿਆਹ ਨੇੜੇ ਆਉਣੇ ਵਾਲਾ, ਪੈਸੇ ਪਹਿਲਾਂ ਹੀ ਇਕੱਠੇ ਕਰ
ਕਰੋੜ
ਡੀਜੇ ਵਾਲਾ
ਲਏ
ਕਰੋੜ
ਵੀ
ਆ।
ਕਰੋੜਪਤੀ ਹੋ ਗਏ ਬਾਈ ਯਾਰ ਦੇਖੋ।
ਕਰੋੜਪਤੀ ਹੋ ਗਏ। ਇੱਧਰ ਇੱਧਰ
ਹੁਣ ਨਾ ਪੁੱਛ, ਦੋ ਦੋ ਹਜ਼ਾਰ ਵਾਲੇ ਵੀ ਵਿੱਚ
ਹੁਣ ਨਾ ਹੁਣ ਨਹੀਂ ਲਾਉਂਦੇ ਲੈ।
ਇਹ ਜੋ ਕੱਢ ਲਈ
ਆਈ ਆਹੀ ਦੇਈ ਯਾਰ।
ਪਾਦੀ। ਆਹ ਦੇਖ ਤੂੰ ਨੀਲਾ ਜਿਹਾ ਨੋਟ, ਖੜ ਜਾ ਹੁਣ
ਕਿੱਥੇ ਆ?
ਨੀਲਾ ਜਿਹਾ ਇਹ
ਲੈ
ਗੁਲਾਬੀ ਇਹ ਆਏ।
ਆ ਦੇਖ, ਇਹ ਚੋਂ ਕੱਢ ਦੇ।
ਏ ਚੱਕ ਲਾ
ਉਹ ਤੂੰ ਤਾਂ ਉਹ ਆਏ ਮੋਟੀ ਸਾਮੀ।
ਮੋਤੀ ਸਾਹਿਬ ਕਰੋੜਪਤੀ ਆ ਗਿਆ।
ਉਹ ਇੱਧਰ ਤਾਂ ਦਿਖਾ ਦੇ, ਕਰੋੜਪਤੀ ਬਣ ਗਏ
ਕਰੋੜਪਤੀ।
ਬਾਈ। ਆ ਵੀ ਮੁੰਡਾ।
ਓਏ ਆਉਨੇ ਇੱਕ ਉਹ ਬਣਾਈ।
ਹੁਣ ਨਾ ਛੇੜ।
ਲੈ ਵੀ ਲੈ ਵੀ ਪੰਜ ਹਜ਼ਾਰ ਐਚ ਵੀ ਚਲਾਉਣ ਲੱਗੇ, ਪੰਜ ਹਜ਼ਾਰ ਰੀਲਾਂ ਬਣਦੀਆਂ ਨਾਲ।
ਹੂੰ ਹੂੰ ਇਹ ਹੈ ਬੰਬੂ ਬੰਮ ਬੋਲੇ,
ਬੱਲੇ ਬੱਲੇ।
ਇਹ ਬੰਮ ਬੰਮ ਬੋਲੇ
ਮੈਂ ਕਿਹਾ ਆਪਾਂ ਦੋ ਹਜ਼ਾਰ ਵਾਲੀ ਲੈ ਕੇ ਆਏ ਤੇ ਹਨਾ।
ਹਾਂ ਹਾਂ, ਇਹ ਪੰਜ ਹਜ਼ਾਰ ਵਾਲੀ।
ਦਿਖਾ ਦੇ ਇੱਧਰ ਨੂੰ ਖੜੀ ਓਏ।
ਹੂੰ ਬੱਲੇ,
ਹੈਲੋ,
ਲੁਕਣ ਨੂੰ ਵੀ ਜਗ੍ਹਾ ਲੱਭ ਲਓ।
ਬੱਲਾ। ਉਹ ਪਰ
ਮੈਂ ਕਹਿਣਾ ਦੇ।
ਘਰ ਨੂੰ
ਉਹ ਹੈਗੀ ਡੱਬੀ।
ਪਰੇ ਨੂੰ ਖਿੱਚ ਓਏ।
ਲੈ ਆਉਂਦੇ ਆ, ਕੋਈ ਨਾ।
ਉਹ ਬੱਲਾ ਬੱਲਾ, ਕਿੰਨੇ ਫੜਦਾ ਹੈ?
ਹਾਂ ਬਾ ਆ ਜਾ। ਉਹ ਬੱਲੇ, ਓ ਹੋ ਹੋ ਹੋ, ਬੱਲੇ ਬੱਲੇ ਬੱਲੇ,
ਕਿੱਡਾ ਸੱਪ, ਕਿੰਨੇ ਫੜਦਾ ਹੈ?
ਮੈਂ ਉਹ ਲੈ ਆਣਾ।
ਸੱਪ ਆ ਗਿਆ ਜੀ ਸੱਪ।
ਸੇਬੀ, ਆ ਸੱਪ ਦੇ ਕਿੱਡਾ।
ਲੈ ਵੀ ਲੈ,
ਯਾ
ਪਾਸੇ ਹੋ ਜਾ ਸੋਹਣੀ ਸਾਡੀ ਰੇਲ ਗੱਡੀ ਆਈ।
ਉਹ ਤੱਕ ਆ ਬਈ।
ਸ਼ਾਇਦ ਦਾ ਵਿਆਹ ਨਹੀਂ ਆਉਂਦਾ, ਉੱਥੇ ਬਣਾਉਣਾ ਗਾਣਾ ਲਵਾਉਣਾ, ਨਾਲੇ ਸਾਰੇ ਹੀ ਨਚਾਉਣੇ ਡੱਬਾ ਬਣਾ ਕੇ।
ਉਹ ਇਕੱਠੀਆਂ ਕਰ ਲਾ ਉਹਨੂੰ ਤਾਂ ਅੱਗ ਲੱਗਣੀ।
ਪਾਸੇ ਹੋ ਜਾ ਸੋਹਣੀਏ ਸਾਡੀ ਰੇਲ ਗੱਡੀ ਆਈ।
ਖੜ ਜਾ ਫਿਰ,
ਡੱਬੇ ਨਾਲ ਡੱਬਾ ਜੋੜ ਕੇ ਬਹੁਤੀ ਰੇਲ ਬਣਾਈ।
ਉੱਪਰੋਂ ਡੱਕ ਕੇ ਰੱਖ ਲੈ।
ਪਾਸੇ ਹੋ ਜਾ ਸੋਹਣੀਏ ਸਾਡੀ ਰੇਲ ਗੱਡੀ ਆਈ।
ਉਹ ਲੱਗ ਗਈ। ਚੱਲ ਵੀ ਚੱਲ ਵੀ। ਓਏ ਓ ਬਈ, ਸਰੇ ਹੀ ਲਾਦਾ।
ਇਹ ਤਾਂ ਉਹ ਕੰਮ ਹੋ ਗਈ, ਕਹਿੰਦੇ ਪਾਸੇ ਹੋ ਜਾ ਸੋਹਣੀਏ ਸਾਡੀ ਰੇਲ ਗੱਡੀ ਆਈ।
ਓ ਓ ਸਾਹ ਹੀ ਨਹੀਂ ਆਉਣ ਦਿੱਤਾ। ਓਹੋ, ਉਹ ਹਲੇ ਪਿਆ
ਉਹ ਬਾਈ ਕਿੰਨਾ ਡੇਢ ਮਿੰਟ ਚੱਲਿਆ, ਡੇਢ
ਖੰਡਾਰਾ ਪੂਰਾ।
ਡੇਢ ਮਿੰਟ
ਮਿੰਟ ਚੱਲਿਆ।
ਹੂੰ
ਚੱਲਿਆ, ਡੇਢ ਮਿੰਟ ਇੱਕ ਚੌਵੀ ਚੱਲਿਆ, ਇੱਕ ਚੌਵੀ।
ਉਹ ਮੇਰਾ ਸਾਹ ਕੋਟੇ ਮੈਂ ਖੜੇ ਰੁਕ ਗਿਆ।
ਹੈ
ਉਧਰ ਵੀ ਦੇਖ ਲੈ, ਥੱਲੇ ਜਿੰਨਾ ਪਿਆ ਹੋਵੇ ਕੋਈ।
ਉਹ ਨਹੀਂ ਨਹੀਂ, ਉਹ ਹਲੇ
ਉਹ ਆਰੇ ਲੜੀਏ ਭਾਈ ਹੈ।
ਪਵਨੇ ਆ ਦੇਖ, ਉੱਤਰਾ ਸਾਲਾ ਮੂੰਹ ਪਰ ਗੱਡੀ।
ਉਹਨੇ ਰੀਲ ਵਧੀਆ ਬਣੀ ਹੈ।
ਉਸਨੇ।
ਐਨ
ਆ ਦੇਖ, ਉਹ ਚੱਲਦੇ ਉਰੇ ਸਾਲੇ।
ਲਾ ਦੇਖੀ ਸਹੀ।
ਐਨ ਪੂਰੀ ਪਾਉਣੀ
ਪਰ
ਉਹ ਹੱਥ
ਇਹ।
ਖੜ ਕੇ ਦੇ ਲਗਾ, ਖੜ ਕੇ ਇਕੱਠੇ ਬਹੁਤ ਚੱਲੇ।
ਭਾਣ ਚੋ ਹਜੇ ਖੜ ਗਏ ਤੇ ਹਜੇ ਤਾਂ।
ਆ ਪੂਰੀ ਪਾਉਣੀ ਇਹ।
ਗੈਪ ਤਾਂ ਹੀ ਪਿਆ ਉਹਨਾਂ ਦਾ।
ਹਾਂ, ਐਕਸਪੈਰੀਮੈਂਟ ਬਾਈ।
ਉਹ ਵੀ ਉਹ ਬੰਦ ਹੋਣੇ ਵਾਲੀ ਸਿਰ ਤੇ ਲਾ ਦੇ, ਤੂੰ ਲਾ ਦੇ, ਆ ਲਾ ਦੇ, ਲਾ ਦੇ ਆ ਕੇ ਬੰਦ ਪੁੱਜਣੀ ਬਸ
ਨਹੀਂ ਨਾ, ਉਹਨੇ ਐਂ ਲੱਗਣੀ।
ਉਹ ਦੂਈ ਚੱਕੀ ਲਾ ਲੈ।
ਇੱਥੇ ਹੈ ਨਹੀਂ ਦੂਈ ਯਾਰ। ਚੱਲ ਜਾ, ਬੁੱਝਣੀ ਲੱਗਣੀ ਨਹੀਂ ਮੈਨੂੰ ਲੱਗਦਾ ਲੱਗ।
ਲੱਗੇ ਲੱਗੇ ਲੱਗੇ, ਆ ਜਾ।
ਡੱਬੇ ਨੂੰ ਪਾ ਦੀ ਅੱਗ।
ਡੱਬਾ ਫੂਕਦਾ ਜੜ ਹੈਗੀ ਏਟਾ ਦੇਖੀ।
ਓ
ਓ ਉਹਨੇ ਕਿਆ ਹੋ ਗਿਆ?
ਤੇ ਲੋ ਬਈ, ਅਗਲੇ ਦਿਨ ਦੀ ਸਵੇਰ ਤੇ ਹੁਣ ਆਉਣੀ ਮਿੱਟੀ ਨਾ ਰੇਤੇ ਦੀ ਟਰੱ ਰੇਤੇ ਟਰੱਕ ਆਊਗਾ ਸ਼ਾਇਦ, ਬਾਕੀ ਦੇਖਦੇ ਕਿਹੜਾ ਆਊਗਾ। ਇਹ ਕਾਲੇ ਅੱਚੇ ਨੇ ਭੇਜਣਾ। ਤੇ ਧੁੰਦ ਚੈੱਕ ਕਰੋ ਬਈ, ਅੱਜ ਧੁੰਦ ਦੇ ਨਾਲ ਨਾਲ ਠੰਡ ਵੀ ਹੈ, ਹੱਥ ਸੁੰਨ ਹੁੰਦੇ ਆ। ਤੇ ਹੁਣ ਇਹਦੇ ਮੂਹਰੇ ਲਾਈਏ ਇੱਟਾਂ। ਟਰੱਕ ਟਿੱਪਰ ਦਾ ਆਪਣਾ ਮੋਟਰ ਟਿੱਪਰ ਮੈਂ ਟਰੱਕ ਆਉਣਾ, ਉਰੇ ਨੂੰ ਮੁੜਨਾ ਤਾਂ ਹੈ ਨਹੀਂ, ਉਹ ਸਿੱਧਾ ਹੀ ਅੰਦਰ ਆਊਗਾ ਡਾਇਰੈਕਟ ਉਹ। ਤੇ ਇਹਦੇ ਮੂਹਰੇ ਲਾਈਏ ਆਪਾਂ ਥੱਲਾ ਨਾ ਪੱਲੀ ਲਾ ਦਿੰਦੇ ਆ, ਪਈ ਇੱਕ ਬੜੀ ਸਾਰੀ, ਇਹਦੇ ਮੂਹਰੇ ਲਾ ਦਿੰਦੇ ਇੱਟਾਂ ਲਾ ਕੇ। ਲੈ ਵੀ ਟਿੱਪਰ ਆ ਗਿਆ ਤੇ ਬਾੜੀ ਅੰਦਰ ਹੈ ਨਾ ਪੂਰਾ ਪੂਰਾ ਹੀ ਹੈ।
ਇਹ ਲਾ ਬਾਈ ਲਾ।
ਚਲੋ ਆਉਣ ਦੋ, ਜਾਣ ਦੋ, ਜਾਣ ਦੋ। ਠੀਕ ਆ ਓਕੇ। ਓਏ ਪਹਿਲੀ ਵਾਰ ਚ ਤਾਂ ਬੜਿਆ, ਹੁਣ ਦੂਜੀ ਵਾਰ ਟਰਾਈ ਲਾਈ ਹੈ।
ਚੱਲ ਚੱਲ ਚੱਲ, ਠੀਕ ਆ ਬਾਈ।
ਚੱਲ ਚੱਲ ਚੱਲ, ਔਖਾ ਹੀ ਕੰਮ।
ਰੋਡ ਆ ਨਾ ਭਾਈ।
ਗਿਆ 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 ਗਿਆ,
ਚੱਲ ਚੱਲ।
ਉੱਧਰ ਲੱਗਦਾ, ਉੱਧਰ ਲੱਗਦਾ।
ਚੱਲ ਗਿਆ ਤਾਂ ਨਾਲ।
ਗੇਟ ਖੋਲਦਾ,
ਦੇਖੇ ਦੂਆ ਨਾ ਗਏ ਨੇ ਬੇਬੀ ਉੱਪਰ।
ਪੱਤੀਆਂ ਨਾ, ਇਹ ਪੱਤੀਆਂ ਫਸ ਰਹੀਆਂ।
ਪੱਤੀਆਂ ਲੱਗ ਸਾਈਡ ਵਾਲੀ
ਕੱਪੜੇ।
ਬਾ ਇੱਧਰ ਨੂੰ ਹੀ।
ਧੱਕਾ ਮਾਰ ਦੇ।
ਬਸ ਐਂ ਗੇਰ
ਅੱਛਾ
ਆਹ ਕੌਲਾ ਬਚਾਈ ਉੱਪਰਲਾ ਹੁਣ।
ਟੀ ਟਰਾਈ ਆ ਬਾਈ, ਹਮਲਾ ਦੌੜਿਆ ਹੁਣ ਗਿਆ ਅੰਦਰ।
ਹੁਣ ਚੱਕ ਹੋਣਾ ਬਾਈ।
ਆਉਣਾ ਸਾਲਾ
ਹੂੰ
ਨੈਟ ਕਰਾ ਲਾਂਗੇ ਨਾ, ਉੱਪਰ ਪੰਜਾ ਨੂੰ ਕਰਾ ਲਾਂਗੇ ਉੱਧਰ ਨੂੰ ਪਾਸੇ ਡੇਢ ਕਰਾ ਲਾਂਗੇ।
ਹੂੰ ਟਰਾਲੀ ਨਾਲ ਤਾਂ ਜ਼ਿਆਦਾ ਹੋਊਗਾ।
ਟਰਾਲੀ ਨੂੰ ਬੰਦ ਰੋਜ਼ ਟਰਾਲੀ ਆਉਣੀ ਹੈ।
ਗੇਅਰ ਫਸਦਾ,
ਮੈਂ ਖਾਲੀ ਕਰਨਾ ਪੈ ਜਾਵੇ।
ਗੇਅਰ ਹੀ ਨਹੀਂ ਪੈਂਦਾ।
ਮੈਂ ਬੜੀ ਦਾੜੀ ਰੱਖਣਾ ਨਹੀਂ।
ਗੇਅਰ ਫਸ ਗਿਆ ਬਾਪੂ, ਗੇਅਰ ਫਸ ਗਿਆ।
ਹੈ ਇਹ ਗੇਰ ਪੈਂਦਾ ਨਹੀਂ ਹੈਗਾ।
ਔਰ
ਉਹ ਗੇਰ ਗੇਰ ਪੈਂਦਾ ਨਹੀਂ ਹੈਗਾ। ਜਿੰਨਾ ਮਰਜ਼ੀ ਚੱਕ ਲੈ ਲੋ ਲੋਟਾ।
ਇਹ ਨਹੀਂ ਰਿਹਾ ਟਰੈਕਟਰ ਨਹੀਂ।
ਗੇਅਰ ਫਸਦਾ।
ਚਾਰ ਚਾਰ ਖੜੀ ਚਾਰ ਪੰਜ ਸੌ ਫੁੱਟ।
ਤੇ ਲੈ ਬਈ ਇੰਨੇ ਆਏ ਹੋ ਸਾਰੋਂਗੇ। ਇੱਧਰ ਮਿਸਤਰੀ ਵੀ ਆ ਗਏ, ਕਰ ਦੇਣੀ ਸ਼ੁਰੂ ਅੱਜ,
ਅੱਜ ਕਰੀਏ ਯਾਰ, ਦੋ ਦਿਨ ਹੋ ਗਏ, ਛੁੱਟੀਆਂ ਕਿੰਨੀਆਂ ਕਰੀ ਜਾਈਏ।
ਨਵੇੜ ਦੇਣਾ। ਠੰਡ ਵੀ ਆ ਗਈ ਅੱਜ, ਉਸ ਚ ਹੋਈ ਹੋਈ ਆ, ਪਤਾ ਲੱਗਦਾ
ਹੂੰ
ਠੰਡ ਕਰਾ ਦੇਣੀ
ਹਾਂਜੀ, ਥੋੜੀ ਹੈਗੀ ਆ।
ਥੋੜੀ ਹੈਗੀ। ਉਰੀ ਉਰੀ ਪਈ ਤੀ ਇੱਕ ਜਿਹੜੀ ਬਾਹਰੇ ਪਈ ਤੀ।
ਵਧੀਆ ਰੇਤਾ ਤੈਨੂੰ ਮੈਂ ਉੱਥੇ ਦੇ ਚੁਕਵਾ ਦੇਣਾ ਤਾਂ ਪਿੰਡ ਦੇ ਭੈਣ ਚੋਂ ਮੋ
ਲੈ ਬਈ ਹਾਲੇ ਵੀ ਨੀ ਚੱਕ ਹੋ ਰਿਹਾ।
ਆਉਂਦਾ ਪ੍ਰੈਸ਼ਰ ਮਾਰ ਇਹ ਨਹੀਂ ਤੇਰੀ ਬਿਜਲੀ ਲੱਗਣੀ ਮੈਨੂੰ ਲੱਗਦੀ ਖੜਾ ਕੇ ਨਹੀਂ ਆਉਣਾ। ਬਈਆਂ ਨੂੰ ਕਹਿ ਦੇ ਕਸ ਲੋ ਕਮਰ ਕਸੇ।
ਹੂੰ
ਆਹ ਲੋ ਪੀਤੀਆਂ ਆਪਣੀਆਂ।
ਹਾਲੇ ਵੀ ਪ੍ਰੈਸ਼ਰ ਨਹੀਂ ਬਣਦਾ।
ਡਰਾਈਵਰ ਨੂੰ ਕਿਹਾ ਜੇ ਨਹੀਂ ਚੱਕਦਾ ਸਾਨੂੰ ਖਿਲਾ ਦੇ ਤੁਸੀਂ।
ਕਦੀ ਮਾਰਨਾ ਖਾਲੀ ਕਰਕੇ। ਇੰਨੇ ਵੀ ਅਸੀਂ ਲੈਣ ਆ ਗਏ ਛਾਲਣੀ, ਰੇਤਾ ਛਾਲਣੇ ਵਾਲੀ। ਤੇ ਧੁੰਦ ਚੈੱਕ ਕਰੋ ਬਾਈ, ਬੱਲੇ ਬੱਲੇ। ਠੰਡ ਤਾਂ ਨਹੀਂ ਹੈ ਹੱਥਾਂ ਨੂੰ? ਠੰਡ ਨਹੀਂ ਹੈ, ਧੁੰਦ ਹੈ ਬਸ। ਧੁੰਦ ਹੈ ਵੈਸੇ ਚਾਹੁੰਦੀ ਹੈ। ਵੀ ਦੋ ਲੈ ਲਈਆਂ ਵਾਰ ਵਾਰ ਨਾਲੋਂ, ਠੀਕ ਹੈ ਨੀ?
ਉਹ ਇੱਕ ਦਾ ਰੱਖ ਲੈ।
ਹੂੰ
ਭਈਆ ਖਰਾਬ ਕਰੀ ਜਾਂਦੇ ਨੇ।
ਬਈ ਅਸੀਂ ਘਰਾਂ ਪਹੁੰਚੇ ਤੇ ਟਰੱਕ ਹੋ ਗਿਆ ਚੱਕ ਕਰਤਾ ਖਾਲੀ, ਟਰੱਕ ਲੈ ਗਿਆ। ਆਹ ਖਾਲੀ ਕਰਤਾ ਤੇ ਆਹ ਗੇਟ ਤੋੜਨਾ ਪੈ ਗਿਆ ਤਾਂ ਆਪਾਂ ਨੂੰ। ਇਹ ਵੀ ਹੁਣ ਦੋਹੇ ਰੇਤੇ ਆ ਗਏ ਤੇ ਮਸ਼ੀਨ ਬੁਲਾ ਕੇ ਟੋਆ ਪਟਵਾ ਦਈਏ ਹੈ।
ਬੋਤਲ ਪਰੇ ਰੱਖ ਲਿਆਉਂਦੇ ਬਾਬੇ ਕਾ ਚੱਕ ਲੂੰਗਾ ਇੱਕ ਨੇ।
मोटरसाइकिल से ले आओ, दो ठेले आ जाएगा टंकी पे।
ਕਹਿੰਦਾ ਉਰੇ ਟੰਗੀ ਵੀ ਚਾਬੀ ਉਹ ਕਹਿੰਦਾ।
ਚਲੋ ਬਈ, ਤੇ ਹੁਣ ਕਰਦੇ ਆਪਾਂ ਵੀਡੀਓ ਬੰਦ ਤੇ ਮਿਲਦੇ ਅਗਲੇ ਲਪਾਈ ਵਾਲੀ ਵੀਡੀਓ 'ਚ।